ਮੌਸਮ ਦੀ ਅਪਡੇਟ ਲੈ ਕੇ ਮੈਂ ਜੋਤੀ ਬਹਿਲ ਅੱਜ ਤੁਹਾਡੇ ਸਾਹਮਣੇ ਹਾਂ। ਜੇ ਗੱਲ ਮੌਸਮ ਦੀ ਕਰੀਏ ਤਾਂ punjab ਦੇ ਵਿੱਚ 12 ਤਰੀਕ ਤੋਂ ਲੈ ਕੇ 14 ਤਰੀਕ ਤੱਕ red alert ਜਾਰੀ ਕੀਤਾ ਗਿਆ ਸੀਗਾ, ਮਾਫ ਕਰਨਾ, Yellow Alert ਜਾਰੀ ਕੀਤਾ ਗਿਆ ਸੀਗਾ। ਕੱਲ ਅੰਮ੍ਰਿਤਸਰ ਦੇ ਵਿੱਚ ਬਹੁਤ ਕੜਕਦੀ ਧੁੱਪ ਨਿਕਲੀ ਹੋਈ ਸੀਗੀ, ਪਰ ਅੱਜ ਦੀ ਗੱਲ ਕਰੀਏ ਤੇ ਅੱਜ ਸਵੇਰ ਤੋਂ ਹੀ ਵੇਖਣ ਨੂੰ ਮਿਲ ਰਿਹਾ ਹੈ ਕਿ ਆਸਮਾਨ ਬੱਦਲਾਂ ਦੇ ਨਾਲ ਭਰਿਆ ਹੋਇਆ ਹੈ। ਇਸ ਵੇਲੇ ਅਸੀਂ ਭੰਡਾਰੀ ਪੁਲ ਦੇ ਬਾਹਰ ਉੱਤੇ ਖੜੇ ਹਾਂ, ਜਿੱਥੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਮੌਸਮ ਫੇਰ ਇੱਕ ਵਾਰ ਸਰਦ ਹੋ ਗਿਆ ਹੈ। ਜਿਸ ਤਰ੍ਹਾਂ Yellow Alert ਦੀ ਗੱਲ ਮੌਸਮ ਵਿਭਾਗ ਵੱਲੋਂ ਕੀਤੀ ਜਾ ਰਹੀ ਸੀਗੀ, ਉਹ ਸਹੀ ਹੁੰਦੀ ਸਾਬਤ ਹੋ ਲੱਗ ਰਹੀ ਹੈ। ਆਸਮਾਨ ਤੇ ਬੱਦਲ ਛਾਏ ਹੋਏ ਨੇ, ਧੁੱਪ ਨਹੀਂ ਨਿਕਲੀ ਹੋਈ ਹੈ ਔਰ ਥੋੜੀ ਜਿਹੀ ਠੰਡਕ ਫੇਰ ਇੱਕ ਵਾਰ ਮਹਿਸੂਸ ਹੋ ਰਹੀ ਹੈ ਕਿ ਸਰਦੀ ਦਾ ਰੁਖ ਫੇਰ ਇੱਕ ਵਾਰੀ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਗਰਮੀ ਦੇ ਕੱਪੜੇ ਪਾ ਕੇ ਰੱਖੀਏ ਕਿ ਸਰਦੀ ਦੇ ਕੱਪੜੇ ਪਾ ਕੇ ਰੱਖੀਏ, ਕਿ ਸਰਦੀ ਦੇ ਨਾਲ ਆਪਾਂ ਸਵੈਟਰ ਸੰਭਾਲ ਕੇ ਰੱਖੀਏ, ਕੱਪੜੇ, ਗਰਮ ਰਜਾਈਆਂ, ਕੰਬਲ ਸੰਭਾਲ ਕੇ ਰੱਖੀਏ, ਪਰ ਮੌਸਮ ਦਿਨ ਪ੍ਰਤੀ ਦਿਨ ਉਲਟ ਫੇਰ ਹੁੰਦਾ ਰਹਿੰਦਾ ਹੈ, ਜਿਸ ਕਾਰਨ ਮੌਸਮ ਦੇ ਵਿੱਚ ਬਦਲਾਅ ਆ ਜਾਂਦਾ ਹੈ। ਖਾਸ ਕਰਕੇ ਜੇ ਅਸੀਂ ਇਹਨਾਂ ਦਿਨਾਂ ਦੀ ਗੱਲ ਕਰੀਏ, ਹੋਲੀ ਦੇ ਦਿਨ ਹੁੰਦੇ ਨੇ ਸਰ, ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਮੌਸਮ ਥੋੜਾ ਜਿਹਾ ਬਦਲ ਜਾਂਦਾ ਹੈ, ਗਰਮੀ ਦਾ ਅਹਿਸਾਸ ਹੋ ਜਾਂਦਾ ਹੈ, ਪਰ ਅਸੀਂ ਵੇਖਦੇ ਪਏ ਹਾਂ ਕੱਲ ਧੁੱਪ ਸੀ, ਅੱਜ ਫੇਰ ਸਰਦੀ ਹੋ ਗਈ।
ਇਹ ਮੌਸਮ ਕਰਵਟ ਲੈ ਰਿਹਾ। ਗਰਮੀ ਦੀ ਹੋਲੀ ਦਿਨਾਂ 'ਚ ਪੂਰੀ ਗਰਮੀ ਹੁੰਦੀ ਹੈ ਔਰ ਪਤਾ ਨਹੀਂ ਲੱਗ ਰਿਹਾ ਮੌਸਮ ਦਾ, ਕਦੀ ਗਰਮੀ ਕਦੀ ਸਰਦੀ, ਡਬਲ ਮਾਈਂਡਡ ਬੰਦਾ ਰਹਿੰਦਾ। ਉਹ ਕਦੀ ਗਰਮ ਕੱਪੜੇ ਪਾ ਕੇ ਰੱਖਣੇ ਪੈਂਦੇ, ਕਿਉਂਕਿ ਨਾ ਬੰਦਾ ਪਾਏ ਤੇ ਨੈਚੁਰਲੀ ਬੁਖਾਰ ਚੜ੍ਹਨ ਦਾ ਡਰ। ਕੋਈ ਮੌਸਮ ਸਵੇਰੇ ਕੁਛ, ਦੁਪਹਿਰ ਨੂੰ ਕੁਛ, ਰਾਤ ਨੂੰ ਕੁਛ ਮੌਸਮ। ਕੱਲ ਇਸ ਤਰ੍ਹਾਂ ਹੀ ਕੱਲ ਗਿਆ ਬਾਹਰ ਔਰ ਬਿਲਕੁਲ ਗਰਮੀ, ਟੀ-ਸ਼ਰਟ ਪਾ ਗਿਆ ਔਰ ਰਾਤ ਨੂੰ ਦੇਖਿਆ, ਰਾਤ ਨੂੰ ਜੈਕਟ ਪਾਣੀ ਪਈ ਹੈ। ਸਵੇਰੇ ਵੀ ਮੌਸਮ ਠੰਡਾ ਔਰ ਕੁਛ ਨਹੀਂ ਕਿਹਾ ਜਾ ਸਕਦਾ ਸਮੇਂ ਦਾ, ਕਦੋਂ ਚੇਂਜ ਹੋ ਜਾਏ ਕਦੋਂ।
ਇਹਨਾਂ ਦਿਨਾਂ ਦੀ ਅਸੀਂ ਆਪਣੇ ਗਰਮ ਕੱਪੜੇ ਸੰਭਾਲ ਕੇ ਰੱਖ ਦਿੰਦੇ ਆ ਔਰ ਗਰਮੀ ਵਾਲੇ ਕੱਪੜੇ ਸ਼ੁਰੂ ਕਰ ਦਿੰਦੇ ਆ, ਪਰ ਅਸੀਂ ਦੇਖ ਰਹੇ ਹਾਂ ਕਿ ਮੌਸਮ 'ਚ ਜਿਸ ਤਰ੍ਹਾਂ ਬਦਲਾਅ ਆ ਰਿਹਾ, ਕੱਪੜਿਆਂ ਨੂੰ ਅਸੀਂ ਥੋੜਾ ਸ਼ਸ਼ੋ ਪੰਜ ਨਜ਼ਰ ਆ ਰਹੇ।
ਬਿਲਕੁਲ ਬਿਲਕੁਲ, ਵੇਟ ਕਰਨੀ ਪਏਗੀ ਅਜੇ 10 ਦਿਨ, 15 ਦਿਨ, ਮਹੀਨਾ ਵੀ ਹੋ ਸਕਦਾ, ਜਦ ਤੱਕ ਮੌਸਮ ਠੀਕ ਨਹੀਂ ਹੋ ਜਾਂਦਾ, ਪਹਿਲੋਂ ਗਰਮੀ ਕਲੀਅਰ ਨਹੀਂ ਹੋ ਜਾਂਦੀ ਪੂਰੀ, ਕਿਉਂਕਿ ਠੰਡਾ ਮੌਸਮ ਹਵਾ ਲੱਗ ਜੇ ਬੰਦਾ ਫਟ ਬਿਮਾਰ ਹੋਣ ਦਾ ਚਾਂਸ ਹੈਗਾ। ਤੇ 90% ਲੋਕੀ ਪਰਵਾਹ ਨਹੀਂ ਕਰਦੇ ਮੌਸਮ ਦੇ, ਲਓ ਜੀ ਕਲੀਅਰ ਹੋ ਗਈ, ਗਰਮੀ ਆ ਗਈ ਜੀ। ਹੁਣ ਕਈ ਤੇ ਇਹੋ ਜਿਹੇ ਬੰਦੇ ਨੇ ਜਿਹੜੇ ਪੱਖਾ ਚਲਾ ਕੇ ਸੌ ਰਹੇ ਨੇ ਤੇ ਮੁੜ ਕੇ ਕੋਲਡ ਬੁਖਾਰ, ਔਰ ਜਦੋਂ ਬਾਰਿਸ਼ ਆ ਗਈ ਨਾਲ ਹੀ ਸਰਦੀ, ਗਰਮ ਕੱਪੜਿਆਂ ਦੀ ਜ਼ਰੂਰਤ ਪੈਂਦੀ ਪੈਂਦੀ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਮੌਸਮ ਦਾ ਜਿਸ ਤਰ੍ਹਾਂ ਫੇਰ ਬਦਲ ਆ ਰਿਹਾ ਹੈ, ਅਸੀਂ ਉਸ ਦੀ ਪਰਵਾਹ ਨਹੀਂ ਕਰਦੇ ਔਰ ਪੱਖਾ ਚਲਾ ਕੇ ਔਰ ਗਰਮ ਕੱਪੜੇ ਆਪਣੇ ਤਿਆਗ ਦਿੰਦੇ ਹਾਂ ਇਹਨਾਂ ਦਿਨਾਂ ਦੇ ਵਿੱਚ। ਸੋ ਸਾਨੂੰ ਉਹਦੇ ਨਾਲ ਗਰਮੀ ਮੌਸਮ ਸਿਹਤ ਨਾਲ ਆਪਣੇ ਨਾਲ ਖਿਲਵਾੜ ਕਰਨਾ ਪੈਂਦਾ ਹੈ। ਅਸੀਂ ਜਿਸ ਤਰ੍ਹਾਂ ਗਰਮ ਕੱਪੜੇ, ਜਿਸ ਤਰ੍ਹਾਂ ਗੱਲ ਕੀਤੀ ਜਾ ਰਹੀ ਸੀਗੀ ਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਕਈ ਲੋਕ ਹਜੇ ਪੱਖਾ ਚਲਾ ਕੇ ਵੀ ਸੌਂਦੇ ਨੇ, ਪਰ ਜਿਸ ਤਰ੍ਹਾਂ ਮੌਸਮ ਦੇ ਵਿੱਚ ਚੇਂਜਿਸ ਆ ਰਹੀਆਂ ਨੇ, ਉਹਨਾਂ ਨੂੰ ਉਹ ਸਿਹਤ ਪ੍ਰਤੀ ਸੁਚੇਤ ਰਹਿਣਾ ਪਏਗਾ। ਡਾਕਟਰਾਂ ਦੇ ਜੇ ਵਿਭਾਗ ਦੀ ਡਾਕਟਰਾਂ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਜੇ ਮੌਸਮ ਦੇ ਵਿੱਚ ਬਦਲਾਅ ਆ ਰਿਹਾ ਹੈ, ਉਸ ਨੂੰ ਦੇਖਦੇ ਹੋਏ ਥੋੜ੍ਹਾ ਜਿਹਾ ਸੁਚੇਤ ਰਹਿਣਾ ਪਏਗਾ। ਆਪਣੇ ਗਰਮ ਕੱਪੜੇ ਬਿਲਕੁਲ ਵੀ ਤਿਆਗਨੇ ਨਹੀਂ ਪੈਣਗੇ, ਥੋੜ੍ਹਾ ਲੱਗੇ ਸਾਨੂੰ ਨਾਲ ਰੱਖਣੇ ਪੈਣਗੇ। ਅਸੀਂ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ Yellow Alert ਜਾਰੀ ਕਰ ਦਿੱਤਾ ਸੀਗਾ ਸੂਬੇ ਦੇ ਵਿੱਚ। ਸੂਬੇ 'ਚ 12 ਤਰੀਕ ਤੋਂ ਲੈ ਕੇ 14 ਤਰੀਕ ਤੱਕ Yellow Alert ਸੀਗਾ ਕਿ 12 ਤਰੀਕ ਤੋਂ ਔਰ 14 ਤਰੀਕ ਤੱਕ ਸਾਨੂੰ ਇਸੇ ਤਰ੍ਹਾਂ ਮੌਸਮ ਮਿਲੇਗਾ, ਕਿਉਂਕਿ ਨਜ਼ਦੀਕ ਦੇ ਜਿਹੜੇ ਸੂਬੇ ਨੇ, ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਹੈ, ਜੰਮੂ ਕਸ਼ਮੀਰ ਹੈ, ਉਹਨਾਂ ਦੇ ਵਿੱਚ ਬਰਫ਼ਬਾਰੀ, ਤਾਜ਼ਾ ਬਰਫ਼ਬਾਰੀ ਹੈ। ਉਸ ਦੇ ਨਤੀਜੇ ਹੈ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਚੇਂਜਸ ਆ ਗਈ ਹੈ। ਮੈਂ ਅੰਮ੍ਰਿਤਸਰ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਕੱਲ ਬਿਲਕੁਲ ਕੜਾਕੇ ਦੀ ਧੁੱਪ ਨਿਕਲੀ ਹੋਈ ਸੀਗੀ ਔਰ ਮਹਿਸੂਸ ਹੋ ਰਿਹਾ ਸੀਗਾ ਕਿ ਹੁਣ ਮੌਸਮ ਐਸੇ ਤਰ੍ਹਾਂ ਦਾ ਰਹੇਗਾ, ਪਰ ਮੌਸਮ ਵਿਭਾਗ ਨੇ ਜਿਸ ਤਰ੍ਹਾਂ ਭਵਿੱਖਬਾਣੀ ਕੀਤੀ ਸੀਗੀ ਔਰ ਸੰਘਣੇ ਜਿਹੜੇ ਬੱਦਲ ਨੇ ਉਹ ਫੇਰ ਇੱਕ ਵਾਰ ਰਾਤ ਨੂੰ ਅਸੀਂ ਦੇਖਣ ਨੂੰ ਮਿਲ ਰਿਹਾ ਹੈ ਕਿ ਸ਼ਹਿਰ ਦੇ ਉੱਤੇ ਬੱਦਲ ਛਾ ਗਏ ਨੇ। ਸੋ ਇਹਨਾਂ ਬੱਦਲਾਂ ਦੇ ਨਾਲ ਇੱਕ ਵਾਰ ਫੇਰ ਪਾਰਾ ਜਿਹੜਾ ਹੈ ਉਹ ਨੀਚੇ ਗਿਰ ਗਿਆ ਹੈ ਔਰ ਅੱਜ ਜਿਹੜਾ ਭਵਿੱਖਬਾਣੀ ਦੇ ਮੁਤਾਬਿਕ 2 ਵਜੇ ਤੋਂ ਲੈ ਕੇ 2 ਵਜੇ ਤੋਂ ਬਾਅਦ ਜਿਹੜਾ ਹੈ ਬਾਰਿਸ਼ ਹੋ ਸਕਦੀ ਹੈ। ਜੇ ਬਾਰਿਸ਼ ਹੁੰਦੀ ਹੈ ਤੇ ਫਿਰ ਮੌਸਮ ਉਸੇ ਤਰ੍ਹਾਂ ਹੀ ਸਰਦ ਹੋ ਸਕਦਾ ਹੈ। ਸੋ ਕੁੱਲ ਮਿਲਾ ਕੇ ਜੇ ਗੱਲ ਕਰੀਏ ਅਸੀਂ ਅੰਮ੍ਰਿਤਸਰ ਦੇ ਮੌਸਮ ਦੀ, ਮੌਸਮ ਹਜੇ ਕੱਚਾ ਪੱਕਾ ਨਜ਼ਰ ਆ ਰਿਹਾ ਹੈ। ਸ਼ਹਿਰ ਵਾਸੀਆਂ ਨੂੰ ਸਮਝ ਨਹੀਂ ਆ ਰਿਹਾ ਹੈ ਕਿ ਉਹ ਮੌਸਮ ਕਿਸ ਦਾ welcome ਕਰਨ, ਗਰਮੀ ਦਾ welcome ਕਰਨ ਕਿ ਉਹਨਾਂ ਨੂੰ ਹਜੇ ਸਰਦੀ ਦੇ ਨਾਲ ਹੀ ਉਸੇ ਤਰ੍ਹਾਂ ਦੋ ਚਾਰ ਹੋਣਾ ਪਏਗਾ। ਮੌਸਮ ਵਿਭਾਗ ਦੀ ਜੇ ਅਸਾਂ ਮੰਨੀਏ ਕਿ ਉਹਨਾਂ ਵੱਲੋਂ Yellow Alert ਜਾਰੀ ਕੀਤਾ ਗਿਆ ਹੈ, ਪੂਰੇ ਸੂਬੇ ਦੇ ਵਿੱਚ Yellow Alert ਜਾਰੀ ਕੀਤਾ ਗਿਆ ਹੈ, ਕਿਉਂਕਿ 12 ਤਰੀਕ ਤੋਂ ਲੈ ਕੇ 14 ਤਰੀਕ ਤੱਕ ਦਾ ਜਿਹੜਾ ਮੌਸਮ ਹੈ ਵੈਸਟਰਨ ਡਿਸਟਰਬੈਂਸ ਕਰਕੇ ਇਹ ਮੌਸਮ ਦੇ ਵਿੱਚ ਬਦਲਾਅ ਆਇਆ ਹੈ। ਮੌਸਮ 'ਚ ਬਦਲਾਅ ਆਉਣ ਕਰਕੇ ਹੀ ਇਹ ਸ਼ਹਿਰ ਦੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਔਰ ਜੇ ਉਹੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਜਿਸ ਤਰ੍ਹਾਂ ਬੱਦਲ ਛਾਏ ਹੋਏ ਨੇ, ਕਿਹਾ ਜਾ ਰਿਹਾ ਕਿ 2 ਵਜੇ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ 40% ਤੱਕ ਬਾਰਿਸ਼ ਹੋ ਸਕਦੀ ਹੈ, 40% ਹੋ ਸਕਦਾ ਹੈ ਕਿ ਬਾਰਿਸ਼ ਹੋ ਜਾਏ। ਸੋ ਮੌਸਮ ਵਿਭਾਗ ਦੀ ਅਸੀਂ ਜੇ ਗੱਲ ਮੰਨ ਕੇ ਚੱਲੀਏ ਤਾਂ ਸਾਨੂੰ ਥੋੜਾ ਜਿਹਾ ਸੁਚੇਤ ਰਹਿਣਾ ਪਏਗਾ, ਉਹਨਾਂ ਲਈ ਆਪਣੀ ਸਿਹਤ ਦੇ ਪ੍ਰਤੀ ਸੁਚੇਤ ਰਹਿਣਾ ਪਏਗਾ। ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਗਰਮੀ ਮਹਿਸੂਸ ਹੋ ਜਾਂਦੀ ਹੈ, ਗਰਮੀ ਦੇ welcome ਕਰਨ ਦੇ ਲਈ ਤਿਆਰ ਰਹਿੰਦੇ ਹਾਂ, ਅਸੀਂ ਆਪਣੇ ਕੱਪੜਿਆਂ ਦੇ ਵਿੱਚ ਬਦਲਾਵ ਕਰ ਲੈਂਦੇ ਹਾਂ ਔਰ ਗਰਮ ਕੱਪੜਿਆਂ ਦੇ ਲਈ ਗਰਮ ਕੱਪੜੇ ਤਿਆਗ ਦਿੰਦੇ ਹਾਂ ਔਰ ਗਰਮੀ ਦੇ ਕੱਪੜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ 'ਚ ਚੇਂਜ ਆ ਰਹੀ ਹੈ, ਉਸ ਦੇ ਲਈ ਸਾਨੂੰ ਥੋੜਾ ਜਿਹਾ ਜਦੋਜਹਿਦ ਕਰਨੀ ਪੈ ਰਹੀ ਹੈ ਕਿ ਗਰਮ ਕੱਪੜੇ ਪਾ ਕੇ ਚੱਲੀਏ ਕਿ ਸਰਦ ਵਾਲੇ ਕੱਪੜੇ ਪਾ ਕੇ ਚੱਲੀਏ। ਪਰ ਜੇ Dainik Savera ਵੀ ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੇਗਾ ਕਿ ਮੌਸਮ ਦੀ ਬਦਲਾਵ ਦੇ ਕਾਰਨ ਹਜੇ ਫਿਲਹਾਲ ਤੁਸੀਂ ਆਪਣੇ ਕੱਪੜੇ ਜਿਹੜੇ ਗਰਮ ਨੇ ਉਹਨਾਂ ਨੂੰ ਆਪਣੇ ਸਾਥ ਨਾਲ ਰੱਖੋ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ ਚੇਂਜ ਹੁੰਦਾ ਜਾਂਦਾ ਹੈ ਉਸੇ ਤਰ੍ਹਾਂ ਦੇ ਕੱਪੜੇ ਤੁਸੀਂ ਆਪਣਾ ਪਹਿਰਾਵਾ ਰੱਖੋ। ਪਰ ਹਜੇ ਫਿਲਹਾਲ ਜੇ ਅਸੀਂ ਇਹ ਕਹਿ ਦਈਏ ਕਿ ਗਰਮੀ ਦਾ ਬਿਲਕੁਲ ਆਗਾਜ਼ ਹੋ ਗਿਆ ਹੈ ਤੇ ਉਹ ਹਜੇ ਅਣਕਥਨੀ ਹੈ, ਕਿਉਂਕਿ ਵਿੱਚ ਵਿੱਚ ਮੌਸਮ ਦੇ ਵਿੱਚ ਚੇਂਜਸ ਆ ਜਾਂਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।